ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ News Malwa Times ਤੋਂ munshifarooq ਜੀ ਦੀ ਸਪੈਸ਼ਲ ਰਿਪੋਰਟ। ਵਸੀਮ ਸ਼ੇਖ ਦੇ ਪਰਿਵਾਰ ਨੇ ਮਲੇਰਕੋਟਲਾ ਪੁਲਿਸ ਤੇ ਦੂਜੀ ਧਿਰ ਦਾ ਸ਼ਰੇਆਮ ਪੱਖ ਪੂਰਨ ਅਤੇ ਧੱਕੇਸ਼ਾਹੀ ਕਰਨ ਦੇ ਲਾਏ ਦੋਸ਼। ਇੱਕ ਮਕਾਨ ਦੇ ਕਬਜ਼ੇ ਨੂੰ ਲੈ ਕੇ ਦੋ ਧਿਰਾਂ ਦਰਮਿਆਨ ਪਿਛਲੇ ਕਾਫੀ ਸਮੇਂ ਤੋਂ ਚੱਲੀ ਆ ਰਹੀ ਦਰਖਾਸਤਾਂ ਦੀ ਕਸ਼ਮਕਸ਼ ਦੇ ਦੌਰਾਨ ਇੱਕ ਧਿਰ ਵੱਲੋਂ ਇੱਕ ਤੋਂ ਬਾਅਦ ਇੱਕ ਪੁਲਿਸ ਪਾਸ ਦਿੱਤੀਆਂ ਗਈਆਂ ਦਰਖਾਸਤ ਤੋਂ ਭਾਵੇਂ ਸਥਾਨਕ ਪੁਲਿਸ ਨੇ ਜ਼ਿਆਦਾਤਰ ਦਰਖਾਸਤਾਂ ਦੀ ਸੁਣਵਾਈ ਤੋਂ ਬਾਅਦ ਉਹਨਾਂ ਨੂੰ ਦਫ਼ਤਰ ਵਿੱਚ ਦਾਖਲ ਕਰ ਦਿੱਤਾ, ਪਰੰਤੂ ਹੁਣ ਪਿਛਲੇ ਮਹੀਨੇ ਦੌਰਾਨ ਇੱਕ ਲੜਕੀ ਧਿਰ ਵੱਲੋਂ ਆਪਣਾ ਸਹੁਰਾ ਪਰਿਵਾਰ ਦੇ ਮਕਾਨ ਤੇ ਆਪਣਾ ਹੱਕ ਜਤਾਉਂਦੇ ਹੋਏ ਸਿਟੀ ਪੁਲਿਸ ਇੱਕ ਤੋਂ ਬੜੀ ਫੁਰਤੀ ਨਾਲ ਕਾਰਵਾਈ ਕਰਦੇ ਹੋਏ ਦੂਜੀ ਧਿਰ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਪਰਚਾ ਦਰਜ ਕਰਕੇ ਰਾਤ ਨੂੰ ਵਸੀਮ ਸ਼ੇਖ ਦੇ ਘਰ ਰੇਡ ਕਰਕੇ ਡੀਵੀਡੀ ਚੁੱਕ ਕੇ ਲੈ ਗਏ ਤੇ ਉਸ ਦਾ ਬਿਰਧ ਮਾਤਾ ਤੇ ਘਰ ਵਾਲੇ ਨਾਲ ਬਦਸਲੂਕੀ ਕੀਤੀ ਗਈ। ਹੱਦ ਤਾਂ ਉਦੋਂ ਹੋ ਗਈ ਕਿ ਪਰਚਾ ਦਰਜ ਕਰਨ ਤੋਂ ਬਾਅਦ ਆਨਨ ਫਾਨਨ ਵਿੱਚ ਬਿਨਾਂ ਲੇਡੀਜ਼ ਪੁਲਿਸ ਤੇ ਰੇਡ ਕਰਨ ਤੇ ਵਸੀਮ ਸ਼ੇਖ ਦੇ ਪਰਿਵਾਰ ਨੇ ਗੈਰ ਕਾਨੂੰਨੀ ਦੱਸਦਿਆਂ ਉੱਚ ਅਧਿਕਾਰੀਆਂ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਕੀ ਨਾਮ ਹੈ ਭੈਣ ਜੀ ਤੁਹਾਡਾ?
ਮੇਰਾ ਨਾਮ ਜੀ ਸਲਮਾ ਹੈ।
ਅਹ ਰਾਤ ਕੋਈ ਪੁਲਿਸ ਵਗੈਰਾ ਕੋਈ ਝਗੜਾ ਹੋਇਆ?
ਹਾਂ ਜੀ, ਬਹੁਤ ਝਗੜਾ ਹੋਇਆ। ਪੁਲਿਸ ਨੇ ਬਹੁਤ ਨਜਾਇਜ਼ਗੀ ਕੀਤੀ ਹੈ, ਮੇਰੀ ਨੂੰਹ ਨਾਲ ਕੀਤੀ ਹੈ, ਮੇਰੇ ਘਰ ਵਾਲੇ ਨਾਲ, ਸਿਆਣੇ ਨਾਲ ਕੀਤੀ ਹੈ ਉਹਨਾਂ ਨੇ। ਮੁਹੱਲੇਦਾਰਾਂ ਨੂੰ ਵੀ ਪਤਾ ਹੈ, ਮੁੰਡੇ ਸਾਹਮਣੇ ਆਹ ਮੁਰਗਿਆਂ ਵਾਲੇ ਨੇ, ਉਹਨਾਂ ਨੇ ਦੇਖਿਆ, ਉਹਨਾਂ ਨੂੰ ਵੀ ਗਲੇ ਤੋਂ ਫੜਿਆ। ਮੇਰੀ ਨੂੰਹ ਨੂੰ ਫੜ ਫੜ ਕੇ ਇੰਨਾ ਗਾਲਾਂ ਕੱਢ ਕੇ ਗਏ ਨੇ। ਉਹਨੂੰ ਫੜ ਕੇ ਗੱਡੀ 'ਚ ਬਿਠਾ ਰਹੇ ਸੀ। ਮੇਰੀ ਨੂੰਹ ਨੇ ਇਹ ਕਿਹਾ ਕਿ ਵੀ ਤੁਸੀਂ ਲੇਡੀ ਪੁਲਿਸ ਨਾਲ ਹੈ।
ਲੇਡੀਜ਼ ਪੁਲਿਸ ਨਾਲ ਸੀ ਉਹਨਾਂ ਦੇ?
ਮੇਰੀ ਨੂੰਹ ਨੇ ਕਿਹਾ ਵੀ ਲੇਡੀ ਪੁਲਿਸ ਨਾਲ ਹੈ, ਕੋਈ ਲੇਡੀ ਪੁਲਿਸ ਨਹੀਂ ਸੀ। ਉਹਨਾਂ ਨੇ ਇੰਨੀ ਗੁੰਡਾਗਰਦੀ ਕੀਤੀ ਹੈ, ਉਹਨਾਂ ਨੇ ਇੰਨੀ ਗੁੰਡਾਗਰਦੀ ਕੀਤੀ ਹੈ ਉਹਨਾਂ ਨੇ।
ਕੋਈ ਲੇਡੀ ਪੁਲਿਸ ਨਹੀਂ ਨਾਲ ਸੀ ਜੀ। ਹਾਂਜੀ।
ਮੈਂ ਮੰਜੇ ਤੇ ਬੈਠੀ ਹਾਂ, ਮੈਂ ਮੰਜੇ ਤੇ ਬੈਠੀ ਹੁੰਦੀ, ਮੈਂ ਮਰ ਜਾਂਦੀ ਆ, ਮਾਰ ਦਿੰਦੀ, ਕੁਛ ਵੀ ਕਰ ਦਿੰਦੀ। ਇੰਨਾ ਇੰਨਾ ਨਜਾਇਜ਼ ਧੱਕਾ। ਮੇਰੇ ਪੁੱਤ ਨੇ ਕਿਤੇ ਮਰਡਰ ਥੋੜਾ ਕਰਤਾ ਕਿਤੇ ਮੇਰੇ ਪੁੱਤ ਨੇ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੇਰੀ ਮੰਗ ਹੈ ਇਨਸਾਫ ਚਾਹੀਦਾ। ਜਿਹੜੀ ਇੰਨੀ ਧੱਕੇਸ਼ਾਹੀ ਕਰਕੇ ਗਏ ਨੇ, ਇੰਨੀਆਂ ਗਾਲਾਂ ਕੱਢ ਕੇ ਮੇਰੀ ਨੂੰਹ ਦੀ ਬੇਇੱਜ਼ਤੀ ਬਹੁਤ ਕਰਕੇ ਗਏ ਨੇ। ਉਹਨੂੰ ਧੱਕੇ ਨਾਲ ਬਿਠਾਉਂਦੇ ਸੀ ਗੱਡੀ ਦੇ ਵਿੱਚ। ਉਹਨੂੰ ਫਿਰ ਪੁੱਛਦੇ ਨੇ ਵੀ ਤੂੰ ਇਹਨਾਂ ਦੀ ਬੇਟੀ, ਇਹਨਾਂ ਦੀ ਧੀ ਆ? ਉਹ ਕਹਿੰਦੀ ਨਹੀਂ, ਮੈਂ ਨੂੰਹ ਹੈ ਇਹਨਾਂ ਦੀ।
ਅੱਜ ਇੱਥੋਂ ਕੁਝ ਅਹ, ਕੈ- ਕੈਮਰੇ ਦਾ ਡੀਵੀਡੀ ਵਗੈਰਾ ਕੋਈ
ਡੀਵੀਡੀ ਵਗੈਰਾ ਲੈ ਗਏ ਜੀ ਲਾ ਕੇ, ਉਹ ਲੈ ਗਏ ਲਾ ਕੇ ਸਾਰੇ ਕੈਮਰੇ ਤੇ ਸਾਰੇ ਲੈ ਗਏ। ਉਹ ਕੋਈ ਕੋਈ ਉੱਠ ਕੇ ਵੀਡੀਓ ਬਣਾਉਣ ਵਾਲਾ ਨਹੀਂ। ਸਾਰਿਆਂ ਤੇ ਪ੍ਰੈਸ਼ਰ ਪਾਉਂਦੇ ਸੀ। ਜਿਹੜਾ ਕੋਈ ਗਲੀ ਚ ਆਉਂਦਾ ਸੀ ਝਿੜਕ ਕੇ, ਐਸਐਚਓ ਥਾਣੇਦਾਰ ਉਹ ਉਹਨਾਂ ਨੂੰ ਝਿੜਕੀਆਂ ਦੇ ਕੇ ਕਹਿੰਦੇ ਸੀ ਵੀ ਤੁਸੀਂ ਜਾਓ, ਇੱਥੇ ਕੀ ਕਰਨ ਆਏ ਹੋ ਤੁਸੀਂ? ਉਹਨਾਂ ਨੂੰ ਝਿੜਕੀਆਂ ਦੇ ਰਹੇ ਸੀਗੇ।
ਰਾਤ ਦੀ ਘਟਨਾ।
ਹਾਂਜੀ, ਕੀ ਨਾਂ ਤੁਹਾਡਾ ਜੀ?
ਅ, ਅਸਲਾਮ ਅਲੈਕੁਮ, ਮੇਰਾ ਨਾਮ ਮਿਸਵਾ ਬੁਖਾਰੀ ਹੈ ਔਰ ਮੈਂ ਵਸੀਮ ਸ਼ੇਖ ਦੀ ਵਾਈਫ ਆ। ਤੇ ਕੱਲ੍ਹ ਹੀ ਹਾਲ ਦੇ ਵਿੱਚ ਮੇਰੇ ਹਸਬੈਂਡ ਦੇ ਉੱਪਰ ਇੱਕ ਪਰਚਾ ਹੋਇਆ, ਸਾਨੂੰ ਨਹੀਂ ਪਤਾ ਉਹ ਕਿਸ ਰਿਗਾਰਡਿੰਗ ਪਰਚਾ ਥਾ। ਤੇ ਮੇਰੇ ਹਸਬੈਂਡ ਤਾਂ ਤਿੰਨ ਚਾਰ ਦਿਨਾਂ ਤੋਂ ਪਹਿਲਾਂ ਤੋਂ ਹੀ ਉਹ ਟੂਰ ਤੇ ਗਏ ਹੋਏ ਨੇ, ਬਿਜ਼ਨਸ ਟੂਰ ਦੇ ਉੱਪਰ। ਰਾਤ ਪੁਲਿਸ ਆਈ, ਉਹਨਾਂ ਨੇ ਇੰਨਾ ਜ਼ਿਆਦਾ ਟੌਰਚਰ ਕੀਤਾ ਸਾਨੂੰ। ਪਹਿਲਾਂ ਤਾਂ ਉਹਨਾਂ ਨੇ ਬਹੁਤ ਜ਼ੋਰ ਜ਼ੋਰ ਦੀ ਗੇਟ ਬਹੁਤ ਜ਼ਿਆਦਾ ਜ਼ੋਰ ਦੀ ਖੜਕਾਏ ਕਿ ਸਾਡੇ ਦਿਲ 'ਚ ਅ, ਦਹਿਸ਼ਤ ਪੈ ਗਈ। ਮੈਂ ਉੱਪਰੋਂ ਆਵਾਜ਼ ਲਗਾ ਰਹੀ ਕਿ ਭਈਆ ਅਸੀਂ ਆ ਰਹੇ ਹਾਂ, ਆ ਰਹੇ ਹਾਂ, ਬਟ ਉਹਨਾਂ ਨੇ ਇੱਕ ਵੀ ਨਹੀਂ ਸੁਣੀ। ਤੂੰ ਕੌਣ ਹੈ ਕਹਿੰਦਾ, ਔਰ ਇੰਨੀ ਜ਼ਿਆਦਾ ਗੰਦੀ ਲੈਂਗੁਏਜ ਯੂਜ਼ ਕੀਤੀ, ਬਦਤਮੀਜ਼ੀ ਦੇ ਨਾਲ ਬੋਲਿਆ।
ਤੇ ਜਦੋਂ ਮੈਂ ਨੀਚੇ ਗਈ, ਉੱਪਰ ਕੀ ਕਰਦੀ ਸੀ? ਮੈਂਨੇ ਕਿਹਾ ਸਾਡੀ ਰਿਹਾਇਸ਼ ਹੈ ਉੱਪਰ ਤੇ ਮੈਂ ਕਿਚਨ 'ਚ ਥੀ, ਮੇਰੇ ਐਪਰਨ ਵਗੈਰਾ ਸਾਰਾ ਕੁਝ ਕਿਚਨ ਦਾ ਹੀ ਪਹਿਨਿਆ ਹੋਇਆ। ਤਾਂ ਕਹਿੰਦਾ ਬ- ਬਹੁਤਾ ਬੋਲਦੀ ਹੈ, ਕਹਿੰਦਾ ਉੱਪਰ ਕਿਚਨ ਕਿਵੇਂ ਹੈ, ਨੀਚੇ ਤਾਂ ਤੁਹਾਡਾ ਘਰ ਹੈ। ਮੈਂ ਕਿਹਾ ਸਾਡੀ ਰਿਹਾਇਸ਼ ਉੱਪਰ ਹੈ। ਫਿਰ ਉਸ ਤੋਂ ਬਾਅਦ ਕਹਿੰਦਾ ਕਿੱਥੇ ਆ ਸ਼ੇਖ, ਵੱਡਾ ਬਦਮਾਸ਼ ਬਣਦਾ, ਕਹਿੰਦਾ ਉਹਦੀ ਸਾਰੀ ਬਦਮਾਸ਼ੀ ਅਸੀਂ ਕੱਢਦੇ ਆ, ਆਪਣੇ ਆਪ ਨੂੰ ਕੀ ਸਮਝਦਾ। ਉਹਨੇ ਉਹਨਾਂ ਲਈ ਗੰਦੀ ਲੈਂਗੁਏਜ, ਗਲਤ ਲੈਂਗੁਏਜ ਯੂਜ਼ ਕੀਤੀ, ਗਾਲਾਂ ਗੂਲਾਂ ਵੀ ਕੱਢਿਆ, ਉੱਪਰ ਦੀ ਉਹਨਾਂ ਦੀ ਡਰਿੰਕ ਕੀਤੀ ਹੋਈ ਸੀ। ਮੈਨੂੰ ਕਹਿੰਦਾ ਤੂੰ ਕੀ ਇਹਨਾਂ ਦੀ ਲੱਗਦੀ ਹੈ, ਤੂੰ ਇਹਨਾਂ ਦੀ ਧੀ ਹੈ? ਮੈਂ ਕਿਹਾ ਨਹੀਂ, ਮੈਂ ਨੂੰਹ ਆ। ਕਿਹਦੀ ਘਰ ਵਾਲੀ ਹੈ ਤੂੰ? ਮੈਂ ਕਿਹਾ ਵਸੀਮ ਸ਼ੇਖ ਦੀ। ਕਿੰਨੇ ਬੱਚੇ ਆ ਤੁਹਾਡੇ? ਮੈਂ ਕਿਹਾ ਕੋਈ ਨਹੀਂ। ਚੱਕੋ, ਕਹਿੰਦਾ ਇਹਨੂੰ ਵੀ ਚੱਕੋ। ਵੀ ਕਿਉਂ? ਨਾ ਤਾਂ ਉਹਨਾਂ ਨਾਲ ਕੋਈ ਲੇਡੀਜ਼ ਪੁਲਿਸ ਸੀ, ਨਾ ਕੋਈ ਸਰਚ ਵਾਰੰਟ ਥਾ ਉਹਨਾਂ ਦੇ ਕੋਲ, ਨਾ ਹੀ ਕੋਈ ਅਰੈਸਟ ਵਾਰੰਟ ਥਾ, ਉਹਨਾਂ ਕੋਲ ਕੁਝ ਨਹੀਂ ਥਾ। ਉਹ ਮੈਨੂੰ ਔਰ ਮੇਰੇ ਫਾਦਰ ਇਨ ਲਾਅ ਨੂੰ ਚੱਕ ਰਹੇ ਤੇ ਮੇਰੀ ਮਦਰ ਇਨ ਲਾਅ ਬਿਮਾਰ ਨੇ ਬਿਸਤਰ ਤੇ ਪਹਿਲਾਂ ਤੋਂ। ਉਹ ਰਾਤ ਦੀ ਜੋ ਘਟਨਾ ਹੋਈ ਹੈ, ਉਹਦੇ ਕਰਕੇ ਉਹਨਾਂ ਦੀ ਜ਼ਿਆਦਾ ਤਬੀਅਤ ਖਰਾਬ ਹੋ ਗਈ। ਅਗਰ ਕੱਲ੍ਹ ਨੂੰ ਉਹਨਾਂ ਨੂੰ ਕੁਝ ਹੁੰਦਾ ਹੈ, ਤਾਂ ਇਹਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੈ। ਈਵਨ ਕਿ ਸਾਡੇ ਦਿਲ 'ਚ ਉਹਨਾਂ ਨੇ ਇੰਨੀ ਜ਼ਿਆਦਾ ਦਹਿਸ਼ਤ ਪਾਤੀ ਕਿ ਰਾਤ ਨੂੰ ਕੋਈ ਗੱਡੀ ਵੀ ਨਿਕਲਦੀ, ਸਾਡੇ ਦਿਲ 'ਚ ਖੌਫ ਤਾਂ ਵੀ ਕਿਤੇ ਪੁਲਿਸ ਤਾਂ ਨਹੀਂ ਆ ਗਈ, ਕਿਤੇ ਮੈਨੂੰ ਤਾਂ ਨਹੀਂ ਚੱਕ ਕੇ ਲੈ ਜਾਊ। ਪੁਲਿਸ ਸਿਰਫ ਪੈਸੇ ਵਾਲੇ ਦੀ ਸੁਰੱਖਿਆ ਲਈ ਹੈ, ਸਾਡੇ ਆਮ ਇਨਸਾਨਾਂ ਦੀ ਸੁਰੱਖਿਆ ਲਈ ਕੁਝ ਨਹੀਂ ਹੈਗੀ। ਅਸੀਂ ਅਸੀਂ ਆਪਣੇ ਘਰਾਂ 'ਚ ਵੀ ਸੇਫ ਨਹੀਂ ਹੈਗੇ। ਕੀ ਕਸੂਰ ਥਾ ਵੀ ਜਿਹੜਾ ਸਾਨੂੰ ਚੱਕ ਕੇ ਲੈ ਕੇ ਜਾ ਰਹੇ ਨੇ ਪੁਲਿਸ ਦੇ ਵਿੱਚ? ਸਿਰਫ ਅਸੀਂ ਆਮ ਇਨਸਾਨ ਹਾਂ, ਹੱਕ ਲਈ ਬੋਲਣ ਮੇਰੇ ਹਸਬੈਂਡ, ਸਿਰਫ ਇਸ ਇਸ ਦੀ ਸਜ਼ਾ ਮਿਲ ਰਹੀ ਹੈ। ਨਾ ਤਾਂ ਉਹ ਕੋਈ ਮਰਡਰਰ ਨੇ, ਨਾ ਕੋਈ ਉਹ ਰੇਪਿਸਟ ਨੇ, ਫਿਰ ਕਾਹਦੀ ਸਜ਼ਾ ਦੇ ਰਹੇ ਨੇ? ਫਿਰ ਕਿਉਂ ਇੰਨਾ ਟੌਰਚਰ ਕਰ ਰਹੀ ਹੈ ਪੁਲਿਸ ਸਾਨੂੰ ਬਾਰ-ਬਾਰ ਆ ਕੇ?
ਅੱਛਾ, ਥੱਲੇ ਵੀ ਆਏ ਤੁਹਾਡੇ?
ਨੀਚੇ, ਉੱਪਰ, ਹਰ ਜਗ੍ਹਾ ਉਹਨਾਂ ਨੇ ਚੈੱਕ ਕੀਤਾ। ਈਵਨ ਕਾਰਖਾਨਾ, ਕਮਰਿਆਂ ਦੇ ਗੇਟ ਖੋਲ ਖੋਲ ਕੇ, ਕਿਚਨ, ਬਾਥਰੂਮ, ਹਰ ਚੀਜ਼ ਚੈੱਕ ਕੀਤੀ ਹੈ ਟਾਰਚ ਦੇ ਨਾਲ। ਉਹ ਕੋਈ ਚੀਜ਼ ਨਾ ਕਿ ਕਾਰਖਾਨੇ 'ਚ ਜਾ ਕੇ ਲੁੱਕ ਕੇ ਬੈਠ ਜਾਣਗੇ।
ਤੇ
ਤੇ ਉਸ ਤੋਂ ਬਾਅਦ ਸਾਡੇ ਪੜੋਸੀਆਂ ਦੇ ਵਿੱਚੋਂ ਇੱਕ ਨਦੀਮ ਹੈ, ਉਹ ਮੇਰੇ ਫੇਵਰ 'ਚ ਬੋਲੇ ਕਿ ਤੁਸੀਂ ਕੁੜੀ ਦੇ ਨਾਲ ਐਵੇਂ ਦੀ ਕਿਉਂ ਲੈਂਗੁਏਜ, ਰਫ ਲੈਂਗੁਏਜ ਕਿਉਂ ਯੂਜ਼ ਕਰਦੇ ਹੋ? ਉਹਨੂੰ ਕਹਿੰਦਾ ਉਰੇ ਉਰੇ ਤੂੰ ਤੂੰ ਉਸ ਦਿਨ ਵੀ ਆਇਆ ਤੇ ਤੂੰ ਬਹੁਤਾ ਆਪਣੇ ਆਪ ਨੂੰ ਕੀ ਸਮਝਦਾ। ਉਹਦਾ ਗੁਲਾਮਾ ਫੜ ਲਿਆ ਜਾ ਕੇ। ਫਿਰ ਉਹਦੇ ਨਾਲ ਬਹਿਸ ਕਰਨ ਤੋਂ ਬਾਅਦ, ਫਿਰ ਉਸ ਤੋਂ ਬਾਅਦ ਗਏ ਨੇ ਉਹ। ਕਹਿੰਦੇ ਮੈਨੂੰ ਔਰ ਮੇਰੇ ਫਾਦਰ ਇਨ ਲਾਅ ਨੂੰ ਕਹਿੰਦੇ ਸਵੇਰ ਨੂੰ ਗਿਆਰਾਂ ਵਜੇ ਪੇਸ਼ ਹੋ ਜਾਓ ਆ ਕੇ, ਨਹੀਂ ਅਸੀਂ ਤੁਹਾਨੂੰ ਆ ਕੇ ਲੈ ਜਾਵਾਂਗੇ। ਵੀ ਕਿਉਂ, ਸਾਨੂੰ ਕਾਹਦੇ ਵਾਸਤੇ ਲੈ ਕੇ ਜਾਣਗੇ ਉਹ?
ਤੁਹਾਡਾ ਡੀਵੀਆਰ ਵੀ ਲੱਗਿਆ?
ਹਾਂਜੀ, ਉਹ ਸਾਡਾ ਡੀਵੀਆਰ ਤਾਂ ਲੱਗਿਆ ਹੋਇਆ। ਚੱਕੋ, ਕਹਿੰਦਾ ਇਹਨਾਂ ਦਾ ਡੀਵੀਆਰ। ਕਿਉਂ, ਉਹਦੇ ਵਿੱਚ ਉਨ- ਉਹਨਾਂ ਦੀ ਐਂਟਰੀ ਕਰਨ ਦੀ ਸੀ ਤਾਂ ਲੈ ਗਏ ਉਹ ਡੀਵੀਆਰ। ਤੇ ਬਾਕੀ ਹੋਰ ਉਹਨਾਂ ਨੇ ਸਾਰੇ ਘਰ ਦੀ ਸਰਚ ਕੀਤੀ ਹੈ, ਜਦਕਿ ਉਹਨਾਂ ਕੋਲ ਕੋਈ ਸਰਚ ਵਾਰੰਟ ਨਹੀਂ ਥਾ, ਕੋਈ ਕਿਸੇ ਦਾ ਅਰੈਸਟ ਵਾਰੰਟ ਨਹੀਂ ਥਾ। ਮੈਨੂੰ ਔਰ ਮੇਰੇ ਫਾਦਰ ਇਨ ਲਾਅ ਨੂੰ ਬਾਰ-ਬਾਰ ਧਮਕੀਆਂ ਦੇ ਕੇ ਜਾ ਗਏ ਨੇ ਕਿ ਤੁਸੀਂ ਗਿਆਰਾਂ ਵਜੇ ਨਹੀਂ ਹਾਜ਼ਰ ਹੋਏ ਤਾਂ ਅਸੀਂ ਤੁਹਾਨੂੰ ਲੈ ਜਾਵਾਂਗੇ ਚੱਕ ਕੇ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਮੰਗ ਕਰਦੇ ਕਿ ਸਾਨੂੰ ਵੀ ਇਨਸਾਫ ਮਿਲਣਾ ਚਾਹੀਦਾ। ਪੁਲਿਸ ਸਿਰਫ ਪੁਲਿਸ ਸਾਡੀ ਵੀ ਸੁਰੱਖਿਆ ਦੇ ਲਈ ਹੈ, ਠੀਕ ਹੈ? ਪੁਲਿਸ ਸਿਰਫ ਇੱਕ ਪੈਸੇ ਵਾਲੇ ਦੀ ਸੁਰੱਖਿਆ ਲਈ ਨਹੀਂ ਹੋਣੀ ਚਾਹੀਦੀ। ਜੋ ਸਾਡੇ ਨਾਲ ਬਦਤਮੀਜ਼ੀ ਕਰਕੇ ਗਿਆ, ਸਾਨੂੰ ਮਤਲਬ ਇਨਸਾਫ ਮਿਲਣਾ ਚਾਹੀਦਾ ਇਸ ਗੱਲ ਦੇ ਲਈ।
ਸ਼ਬੀਰ ਅਹਿਮਦ ਜੀ।
ਅੱਛਾ, ਕਿ ਰਾਤ ਕੀ ਹੋਇਆ?
ਰਾਤ ਸਾਡੇ ਤੇ ਉਹਨਾਂ ਨੇ ਰੇਡ ਮਾਰੀ ਜੀ।
ਕਿਹਨੇ?
ਆਹ, ਆਹ, ਥਾਣੇਦਾਰ ਤੇ ਅੱਠ ਨੌ ਪੁਲਿਸ ਵਾਲੇ ਦੇ।
ਦੋ ਗੱਡੀਆਂ ਗਈਆਂ।
ਦੋ ਗੱਡੀਆਂ ਭਰੀਆਂ ਹੋਈਆਂ ਹਾਂ ਜੀ। ਉਦੋਂ ਬਾਅਦ ਉਹ ਸਾਰੇ ਉਹ ਛੱਤਾਂ ਤੇ ਵੀ ਆ ਸਾਡੇ, ਉਰੇ ਵੀ ਆਏ, ਉਧਰ ਵੀ ਆਏ। ਮੇਰੀ ਨੂੰਹ ਨੂੰ ਰੋਹਬ ਦੇ ਗਏ ਨੇ ਬਹੁਤ ਜ਼ਿਆਦਾ। ਉਹ ਉਹਦਾ ਉਹਦਾ ਮੈਨੂੰ ਬਹੁਤ ਫਿਕਰ, ਉਹ ਮੇਰੀ ਬੱਚੀ ਆ ਉਹ।
ਇਹ ਮੇਰੀ ਕੁੜੀ ਨੂੰ ਕਹਿੰਦੇ ਕਹਿੰਦੇ ਉਹ ਰੋਂਦੀ ਗਈ ਆ, ਬਿਮਾਰ ਵੀ ਹੈ ਘਰ।
ਕੋਈ ਲੇਡੀਜ਼ ਪੁਲਿਸ ਨਾਲ ਸੀ ਉਹਨਾਂ ਦੇ?
ਨਹੀਂ ਜੀ, ਕੋਈ ਨਾਲ ਨਹੀਂ ਸੀ। ਆ ਮੇਰੇ ਇੱਕ ਉਹ ਉਹ ਮ- ਜਿਹੜਾ ਫੋਟੋ ਖਿੱਚਦੇ ਕੈਮਰੇ, ਉਹ ਸਾਰੇ ਚੱਕ ਕੇ ਲੈ ਗਏ ਥੱਲੇ।
ਤੁਸੀਂ ਰੋਕਿਆ ਨਹੀਂ ਉਹਨਾਂ ਨੂੰ?
ਹਾਂਜੀ, ਰੋਕਿਆ ਤਾਂ ਜੀ, ਉਹ ਤਾਂ ਉਹ ਤਾਂ ਕਹਿੰਦਾ ਤੁਸੀਂ ਗੱਡੀ ਚੱਕ ਕੇ ਸਿੱਟੋ ਉਹਨਾਂ ਨੂੰ, ਉਹ ਸਾਨੂੰ ਸਿੱਟਦੇ ਤੇ ਉਹ ਮੈਂ ਕਿਹਾ ਮੈਨੂੰ ਮਾਰ ਦਿਓ ਗੋਲੀ ਮਾਰ ਕੇ ਤੁਸੀਂ।
ਤੁਸੀਂ ਰੋਕਿਆ ਨਹੀਂ ਉਹਨਾਂ ਨੂੰ?
ਹਾਂਜੀ, ਯਾਰ ਮੇਰੇ ਘਰੋਂ ਬਿਮਾਰ ਆ, ਦਸ ਸਾਲ ਹੋ ਗਏ। ਉਹ ਉਰੇ ਆ ਕੇ ਫਿਰ ਢਿੱਲੇ ਪਏ ਨੇ ਮਾੜਾ ਜਿਹਾ।
ਹੁਣ ਤੁਸੀਂ ਕੀ ਚਾਹੁੰਦੇ ਕੀ ਹੋ?
ਅਸੀਂ ਇਹ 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 ਇਸ ਤਰ੍ਹਾਂ ਗੁੰਡਾਗਰਦੀ ਕਰਨਗੇ ਜਾਂ ਪੁਲਿਸ ਚੋਰੀ ਕਰੂਗੀ ਜਾਂ ਉਹਦਾ ਕੇਸ ਚੱਲ ਰਿਹਾ ਕੋਰਟ ਦੇ ਵਿੱਚ, ਜਿਹੜੀ ਜਿਹਨੇ ਵੀ ਇਹ ਇਲਜ਼ਾਮ ਸਾਡੇ ਲਾਏ ਨੇ, ਲਵਾਏ ਨੇ, ਹੈ ਜੀ, ਉਹਦਾ ਕੇਸ ਚੱਲ ਰਿਹਾ ਕੋਰਟ ਵਿੱਚ, ਕੋਰਟ ਆਪੀ ਫੈਸਲਾ ਕਰੂਗੀ ਜਿਹੜਾ ਕਰੂਗੀ, ਉਹਦਾ ਮੰਨੂਗਾ ਹੀ ਬੰਦਾ ਹੈ ਜੀ। ਇਹ ਕੌਣ ਆ ਫੈਸਲਾ ਕਰਨ ਵਾਲਾ ਵਿੱਚ ਹੀ ਆ ਕੇ ਸਾਨੂੰ ਰੋਬ ਦੇਣ ਵਾਲਾ? ਹਾਂਜੀ, ਇੱਥੋਂ ਇੱਥੋਂ ਪੱਟ ਕੇ ਲੈ ਗਏ, ਇਹਦੇ ਨਾਲ ਵੀ ਕੋਈ ਚੀਜ਼ ਖੋਹ ਕੇ ਲੈ ਕੇ ਆਏ ਨੇ। ਇਹ ਕੱਪੜੇ ਵੀ ਪਾਇਆ, ਸਭ ਕੁਝ ਪਾਇਆ, ਨਾਲ ਗਏ ਜਨਾਜ਼ਾ ਪੜਿਆ।
ਬੋਡੀ ਤਾਂ ਫਟਣ ਨੂੰ ਤਿਆਰ ਪਈ ਸੀ।
ਦੱਸੋ ਸੀ ਕਿ ਮੁਹੱਲੇ।